ਨਾਮ ਕੀ ਹੈ ਸਰ?
ਅਸ਼ੋਕ ਕੁਮਾਰ ਜੀ।
ਸਰ, ਕਿਹੜੀ ਜਗ੍ਹਾ ਰਹਿੰਦੇ ਹੋ?
ਆਪਣਾ ਡੁਬਲੈਸ ਕਲੋਨੀ ਦੇ।
ਹੁਣ ਤੁਸੀਂ ਇੱਥੇ ਕੀ ਕਰ ਰਹੇ ਹੋ?
ਇੱਥੇ ਮੈਂ ਆਪਣੀ ਘਰਾਂ ਲੈਣ ਆਇਆ ਜੀ।
ਕੀ ਮਾਮਲਾ ਕੀ ਹੈ, ਕੀ ਹੈ?
ਮਾਮਲਾ ਇਹ ਹੈ ਜੀ, ਮੇਰੇ ਘਰ ਆਏ ਨੇ, ਮਾਲਕ ਨੇ ਦੱਬੀ ਹੋਈ ਹੈ ਜੀ, ਪੈਸਾ ਦਾ ਲਾਲਚ ਦਿੱਤਾ ਹੈ ਉਹਨਾਂ ਨੇ ਤੇ ਆਹ ਪਲਾਟ ਬਣਾ ਦਾਂ, ਉਹ ਬਣਾ ਦਾਂ, ਬਿਜ਼ਨਸ ਦਾ ਮੁੰਡਾ ਖਿਲਾ ਦਾਂਗਾ ਜੀ, ਉਹਦਾ ਲਾਲਚ ਦਿੱਤਾ ਹੈ ਘਰ ਆਏ ਨੂੰ।
ਕਿਸ ਬੰਦੇ ਨੇ ਇਲਾਜ ਤਾਂ ਕੌਣ ਹੈ ਉਹ?
ਇਹ ਮਾਲਕ ਇਹ ਹੈ ਪਵਨ ਕੁਮਾਰ ਜੀ।
ਪਵਨ ਕੁਮਾਰ ਮਾਲਕ ਹੈਗਾ।
ਹਾਂਜੀ।
ਠੀਕ ਹੈ।
ਮੇਰੇ ਘਰ ਆਏ ਇੱਥੇ ਕੰਮ ਕਰਦੀ ਹੈ, ਮੈਂ ਵੀ ਕਰਦਾ ਜੀ।
ਪਹਿਲੇ ਤੁਸੀਂ ਇੱਥੇ ਕੰਮ ਕਰਦੇ ਸੀਗੇ?
ਦਸ ਸਾਲ ਹੋ ਗਏ ਸਾਨੂੰ ਕੰਮ ਕਰਦੇ ਜੀ।
ਠੀਕ ਹੈ, ਹੁਣ?
ਹੁਣ ਵੀ ਕੰਮ ਕਰਦੇ ਜੀ, ਹੁਣ ਵੀ ਘਰ ਆਏ ਕਰਦੀ ਆ, ਮੈਂ ਮੈਂ ਬਾਹਰ ਕੱਢਿਆ ਜੀ ਉਹਨਾਂ ਨੇ।
ਕੀ ਗੱਲ ਕੀ ਹੋਈ ਹੈ ਇੰਨਾ ਕੀ?
ਇਹ ਮੈਂ ਮੈਨੂੰ ਪਹਿਲਾਂ ਸ਼ੱਕ ਸੀ ਨਾਲ ਦੋਨਾਂ ਵਿੱਚ ਕੋਈ ਗੱਲਬਾਤ ਨਾ ਹੋਏ, ਫਿਰ ਮੈਂ ਬਾਅਦ 'ਚ ਇਹਨਾਂ ਨੇ ਵੀਡੀਓ ਹੀ ਬਣਾਈ, ਵੀਡੀਓ ਦਾ ਖੁੱਲਮ ਖੁੱਲਾ ਜੀ।
ਅੱਛਾ, ਇਹਨਾਂ ਦੋਨਾਂ ਦੀ ਆਪਸ ਵਿੱਚ ਸੈਟਿੰਗ ਹੈ?
ਹਾਂਜੀ।
ਹੁਣ ਉਹ ਔਰਤ ਤੁਹਾਡੀ ਕਿੱਥੇ ਹੈ?
ਅੰਦਰ ਹੀ ਆ ਜੀ।
ਉਹ ਤੁਹਾਡਾ ਸਾਥ ਨਹੀਂ ਦੇ ਰਹੀ?
ਨਹੀਂ ਤੇਰੀ।
ਫਿਰ ਹੁਣ ਤੁਹਾਡੀ ਕੀ ਮੰਗ ਕੀ ਹੈਗੀ ਹੈ?
ਮੰਗ ਹੈ ਵੀ ਮੇਰੇ ਘਰ ਆਏ ਮੈਨੂੰ ਮਿਲੇ ਹੀ, ਮੈਂ ਮੈਂ ਆਪਣੀ ਘਰ ਆਏ ਰੱਖਣਾ ਚਾਹੁੰਦਾ ਜੀ, ਠੀਕ ਆ।
ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੋਈ ਹੈ?
ਹਾਂਜੀ, ਦਿੱਤੀ ਹੋਈ ਥਾਣੇ।
ਤੇ ਪ੍ਰਸ਼ਾਸਨ ਵਾਲੇ ਕੀ ਕਹਿ ਰਹੇ ਨੇ?
ਉਹ ਸੁਣਾਈ ਨਹੀਂ ਕੀਤੀ ਮੇਰੀ।
ਹੁਣ ਸੁਣਾਈ ਬਿਲਕੁਲ ਨਹੀਂ ਹੋ ਰਹੀ? ਕਿਉਂ ਨਹੀਂ ਹੋ ਰਹੀ ਸੁਣਵਾਈ?
ਨਹੀਂ ਨਹੀਂ, ਇਹ ਪੈਸੇ ਭਰਤੇ ਇਹਨਾਂ ਨੇ ਜੀ।
ਅੱਛਾ, ਇਹਨਾਂ ਨੇ ਪੈਸੇ ਭਰੇ ਆ।
ਹਾਂਜੀ।
ਠੀਕ ਹੈ, ਇਹ ਤੁਹਾਨੂੰ ਪੱਕਾ ਯਕੀਨ ਹੈ ਇਹਨਾਂ ਨੇ ਪੈਸੇ ਭਰੇ ਆ?
ਹਾਂਜੀ ਹਾਂਜੀ ਹਾਂਜੀ।
ਜਿਹੜੀ ਵੀਡੀਓ ਤੁਹਾਡੇ ਕੋਲ ਹੈਗੀ ਉਹ ਕਿੱਥੇ ਹੈ?
ਉਹ ਹੈਗੀ ਮੇਰੇ ਕੋਲ ਹੀ ਆ ਜੀ।
ਤੁਹਾਡੇ ਕੋਲ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ।
ਤਾਂ ਨਾ।
ਕੀ ਮਾਮਲਾ ਕੀ ਹੈ?
ਮਾਮਲਾ ਬਸ ਆਹੀ ਹੈਗਾ ਵੀ ਆ ਆਉਂਦੇ ਨੇ ਸਾਲ ਬਾਅਦ ਬਾਹਰ ਤੋਂ, ਬਾਹਰੋਂ ਅਮਰੀਕਾ ਚ।
ਕਿੱਥੋਂ ਆਉਂਦੇ ਨੇ ਬਾਹਰੋਂ? ਅਮਰੀਕਾ ਤੋਂ ਆਉਂਦੇ ਨੇ।
ਹਾਂਜੀ, ਪਹਿਲਾਂ ਇਹਦਾ ਪਰਿਵਾਰ ਆਉਂਦਾ ਸੀਗਾ, ਹੁਣ ਆਇਆ ਬਾਊ ਕੱਲਾ।
ਹਾਂਜੀ ਹਾਂਜੀ ਠੀਕ ਹੈ।
ਮੇਰਾ ਮੁੰਡਾ ਜਦੋਂ ਵੀ ਕੰਮ ਕਰਾ ਰਿਹਾ ਸੀਗਾ ਨਾਲ, ਜਦੋਂ ਪਰਿਵਾਰ ਸੀ, ਇਹ ਜਿਹੀ ਕੋਈ ਗੱਲ ਨਹੀਂ ਸੀ।
ਹਾਂਜੀ।
ਤੇ ਹੁਣ ਆਇਆ ਹੈਗਾ, ਮੇਰੇ ਮੁੰਡੇ ਨੂੰ ਕਦੇ ਉੱਧਰ ਭਜਾ, ਇਹ ਕੰਮ ਕਰ, ਉਹ ਕੰਮ ਕਰ।
ਮਤਲਬ ਤੁਹਾਡਾ ਕਿ ਮੁੰਡਾ ਤੇ ਤੁਹਾਡੀ ਨੂੰਹ ਇੱਥੇ ਹੀ ਰਹਿੰਦੇ ਸੀਗੇ?
ਰਹਿੰਦੇ ਇੱਥੇ ਨਹੀਂ ਸੀ, ਜਿਵੇਂ ਕੰਮ ਕਰਕੇ ਘਰੇ ਜਾਣਾ।
ਅੱਛਾ, ਘਰੇ ਚਲੇ ਜਾਂਦੇ ਸੀਗੇ।
ਹਾਂਜੀ। ਫਿਰ ਜਦ ਤੋਂ ਬਾਊ ਆਇਆ, ਤਿੰਨ ਚਾਰ ਦਿਨ ਮੈਂ ਘਰ, ਮੈਂ ਵੀ ਬਣਾ ਕੇ ਦਿੱਤੀ ਆ ਰੋਟੀ। ਮੈਂ ਹਾਲੇ ਤੂੰ ਕੋਠੀ ਜਾਓਗੇ, ਚੱਲ ਇੱਥੋਂ ਲੈ ਜਾ ਦੋ ਰੋਟੀਆਂ ਪਾ ਕੇ ਬਾਊ ਦੀ।
ਠੀਕ ਹੈ।
ਤੇ ਲਿਆਈ ਰੋਟੀ। ਫਿਰ ਉਸ ਤੋਂ ਬਾਅਦ ਮੁੰਡੇ ਨੂੰ ਪੈਣ ਲੱਗਿਆ ਸ਼ੱਕ, ਸ਼ੱਕ ਵਹਿਮ ਆਉਣ ਲੱਗਿਆ ਜਦੋਂ ਮੁੰਡੇ ਨੂੰ।
ਠੀਕ ਹੈ।
ਫਿਰ ਇਹਨਾਂ ਦੀ ਨਾ ਤਿੰਨ ਚਾਰ ਵੀਡੀਓ ਬਣਾਈ ਜਦੋਂ।
ਅੱਛਾ, ਵੀਡੀਓ ਵੀ ਬਣਾਈ ਹੈ ਮੁੰਡੇ ਨੇ।
ਹਾਂਜੀ।
ਮੁੰਡੇ ਨੂੰ ਸ਼ੱਕ ਕਿੱਦਾਂ ਪਿਆ, ਕਿੱਦਾਂ ਸ਼ੱਕ?
ਸ਼ੱਕ ਪਿਆ, ਇੱਕ ਦਿਨ ਆ ਕੁਛ ਕੋਈ ਏਦਾਂ ਦੀ ਹਰਕਤਾਂ ਕਰਦੇ ਹੋਣੇ।
ਹੂੰ।
ਜਦੋਂ ਮੁੰਡੇ ਨੂੰ ਕਿਹਾ ਨਾ ਵੀ ਇਹ ਕੀ ਕਰਦਾ ਬਾਊ, ਕਹਿੰਦੀ ਵੱਡੇ ਘਰਾਂ 'ਚ ਨਾ ਏਦਾਂ ਹੀ ਹੁੰਦਾ, ਵੀ ਬਾਹਰੋਂ ਬਾਹਰ 'ਚ ਏਦਾਂ ਹੀ ਹੁੰਦਾ। ਕੀ ਹੋ ਗਿਆ, ਹੱਥ ਲਾ ਦਿੱਤਾ ਤਾਂ ਮੇਰੇ।
ਨਹੀਂ, ਫਿਰ ਔਰਤ ਨੇ ਆਪਣੇ ਆਦਮੀ ਨੂੰ ਦੱਸਿਆ ਨਹੀਂ ਕਿ ਮੈਨੂੰ ਉਹਨੇ ਹੱਥ ਲਾਇਆ ਜਾਂ ਕੀ ਕੀਤਾ?
ਨਹੀਂ, ਕੁਛ ਨਹੀਂ।
ਫਿਰ ਇਹਦਾ ਮਤਲਬ ਰਜ਼ਾਮੰਦੀ ਨਾਲ ਹੀ ਹੋਇਆ ਹੋਣਾ।
ਹਾਂ ਹਾਂ।
ਮੀਆਂ।
ਫਿਰ ਉਸ ਤੋਂ ਬਾਅਦ ਫਿਰ ਜਦੋਂ ਮੁੰਡੇ ਦੇ ਸ਼ੱਕ ਵਹਿਮ ਪਿਆ ਤਾਂ ਉਹਨੂੰ ਵੀਡੀਓ ਬਣਾਉਣੀ ਚਾਲੂ ਕਰ ਦਿੱਤੀ। ਉਹਨੂੰ ਤਿੰਨ ਚਾਰ ਬਣਾਈਆਂ। ਫਿਰ ਬਾਅਦ 'ਚ ਨਾ ਜਦੋਂ ਆ ਫਿਰ ਇਹਨਾਂ ਦਾ ਮਤਲਬ ਮੌਕਾ ਨਹੀਂ ਲੱਗਿਆ, ਕਹਿਣ ਲੱਗੇ ਲੈ ਅਸ਼ੋਕ ਨੂੰ ਆਪਾਂ ਬਾਹਰ ਭੇਜ ਦਿੰਨੇ ਆ ਤੇ ਵੀ ਫਿਰ ਹੁਣ ਕੁਛ ਸਮਾਨ ਲੈਣ ਲੈ ਮੈਂ ਫੋਨ ਕਰ ਦਿਆਂ। ਜਦੋਂ ਫੋਨ ਕਰਨ ਲੱਗੇ ਤੇ ਮੋਬਾਇਲ ਉਹਦਾ ਫੜ ਲਿੱਤਾ ਮੁੰਡੇ ਦਾ।
ਠੀਕ ਹੈ।
ਕਹਿੰਦੀ ਲੈ ਤਾਂ ਵੀਡੀਓ ਬਣਾ ਰਿਹਾ ਹੈਗਾ, ਮੈਂ ਹੁਣੇ ਪਾਪੇ ਨੂੰ ਦੱਸਦੀ ਆ, ਵਹੁਟੀ ਕਹਿੰਦੀ ਸਾਡੀ।
ਠੀਕ ਹੈ।
ਬਸ ਉਸ ਤੋਂ ਬਾਅਦ ਨਾ ਫਿਰ ਮੇਰੇ ਮੁੰਡੇ ਨਾਲ ਇਹਨਾਂ ਨੂੰ ਮਾਰ ਕੁਟਾਈ ਕੀਤੀ। ਫਿਰ ਮੇਰਾ ਮੁੰਡਾ ਇੱਥੋਂ ਘਰੋਂ ਗਿਆ ਬਾਹਰ।
ਕਹਿੰਦਾ ਮੈਂ ਸਾਲਾ ਤੈਨੂੰ ਮਰਵਾ ਦਾਂਗਾ, ਤੇਰੇ ਗੋਲੀ ਮਰਵਾ ਦਾਂਗਾ ਜੇ ਤੂੰ ਬੋਲਿਆ। ਮੈਂ ਮੇਰੇ ਕੋਲ ਬਹੁਤ ਪੈਸਾ ਹੈਗਾ, ਮੈਂ ਕੁਛ ਵੀ ਕਰ ਸਕਦਾ।
ਠੀਕ ਹੈ।
ਇਹਨੂੰ ਇਹੋ ਜਿਹੀ ਗੱਲਾਂ ਕੀਤੀਆਂ।
ਹੁਣ ਬਹੂ ਰਾਣੀ ਤੁਹਾਡੀ ਹੈ ਕਿੱਥੇ ਹੈ? ਬਾਕੀ ਤੁਹਾਡਾ ਸਾਰਾ ਪਰਿਵਾਰ ਇੱਥੇ ਹੈ।
ਇੱਥੇ ਹੀ ਹੈ। ਆ ਬਹੂ ਹੈ ਨਹੀਂ, ਵਹੁਟੀ ਤਾਂ ਇਹਦੇ ਕੋਲ ਹੈ, ਮੁੰਡਾ ਤਾਂ ਮੇਰਾ ਘਰੇ ਸੌਂਦਾ।
ਮਤਲਬ ਉਹ ਰਜਾਮੰਦੀ ਨਾਲ ਅੰਦਰ ਰਹੇ ਕਿ ਜ਼ਬਰਦਸਤੀ ਰੱਖਿਆ?
ਹਾਂ, ਇਹ- ਇੱਥੇ ਹੀ ਜ਼ਬਰ, ਉੱਥੇ ਹੀ ਰਜਾਮੰਦੀ ਨਾਲ ਹੀ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ?
ਹਾਂਜੀ, ਸਾਡੀ ਮੰਗ ਆਈ ਹੈ ਵੀ ਆਹ ਸਾਡੇ ਮੇਰੇ ਮੇਰੇ ਸਾਡੇ ਘਰ ਦੇ ਕਾਗਜ਼ ਵੀ ਇਹਦੇ ਕੋਲ ਆ, ਬਹੂ ਕੋਲ।
ਤੁਹਾਡੀ ਮੰਗ ਕੀ ਹੈ? ਅੱਛਾ,
ਹਾਂ, ਘਰ ਦੇ ਮੇਰੇ ਕਾਗਜ਼ ਵੀ ਇੱਥੇ ਪਏ ਹੈਗੇ। ਹੈਂ, ਫਿਰ ਉੱਪਰੋਂ ਸਾਨੂੰ ਧਮਕੀ ਦਿੰਦੀ, ਮੈਂ ਘਰ 'ਚ ਹਿੱਸਾ ਲੈਣਾ, ਮੈਂ ਕਾਗਜ਼ ਵੀ ਨਹੀਂ ਦੇਣੇ ਮਕਾਨ ਦੇ।
ਠੀਕ ਹੈ।
ਹਾਂ।
ਕੀ ਮਾਮਲਾ ਕੀ ਹੈ?
ਸਰ, ਮੈਂ ਪਾਲ ਗਿੱਲ। ਇਸ ਟਾਈਮ ਅਸੀਂ ਖੜ੍ਹੇ ਹਾਂ ਬੱਤੀ ਸੈਕਟਰ, ਕੋਠੀ ਨੰਬਰ ਉਨਤਾਲੀ ਸੌ ਚੁਰਾਸੀ ਦੇ ਬਾਹਰ। ਇੱਥੇ ਜਿਹੜਾ ਮਸਲਾ ਵਾ, ਇੱਕ ਹਸਬੈਂਡ ਵਾਈਫ ਇੱਥੇ ਕੰਮ ਕਰਦੇ ਆ ਕੋਠੀ ਦੇ ਵਿੱਚ। ਸਵੇਰੇ ਆਉਂਦੇ ਆ, ਸ਼ਾਮ ਨੂੰ ਆਪਣੇ ਘਰੇ ਜਾਂਦੇ ਆ। ਇਹ ਐਨ ਆਰ ਆਈ ਨੇ ਅਮਰੀਕਾ ਤੋਂ। ਇਹ ਪਹਿਲਾਂ ਆਪਣੀ ਫੈਮਿਲੀ ਨਾਲ ਆਉਂਦੇ ਹੁੰਦੇ ਸੀ, ਇਸ ਵਾਰੀ ਇਕੱਲੇ ਆਏ ਨੇ। ਇਹਨਾਂ ਨੇ ਕੀ ਕੀਤਾ, ਇਹ ਮੁੰਡੇ ਦੀ ਆਪਣੇ ਅਸ਼ੋਕ ਕੁਮਾਰ ਜਿਹਦਾ ਨਾਮ ਆ, ਉਹਦੀ ਵਾਈਫ ਨਾਲ ਗਲਤ ਰਿਲੇਸ਼ਨ ਬਣਾ ਲਏ ਤੇ ਉਹਨੂੰ ਹੁਣ ਦਸ ਦਿਨਾਂ ਤੋਂ ਆਪਣੇ ਘਰੇ ਰੱਖਿਆ।
ਹੂੰ ਹੂੰ
ਉਹਦੇ ਘਰ ਵਾਲੇ ਨੂੰ, ਅਸ਼ੋਕ ਕੁਮਾਰ ਨੂੰ, ਇਹਨਾਂ ਨੇ ਕੁੱਟ ਕੇ ਘਰੋਂ ਕੱਢਤਾ।
ਠੀਕ ਹੈ।
ਹੁਣ ਇਹ ਵਿਚਾਰੇ ਥਾਣੇ ਵੀ ਗਏ, ਅਸੀਂ ਵੀ ਨਾਲ ਗਏ ਹਾਂ, ਪਰ ਉੱਥੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਕਿਹੜੇ ਥਾਣੇ ਦੇ ਅੰਦਰ ਕੰਪਲੇਂਟ ਹੈ ਜੀ?
ਇਹ ਡਿਵੀਜ਼ਨ ਨੰਬਰ ਸੱਤ ਹੈ ਜੀ।
ਠੀਕ ਹੈ।
ਡਿਵੀਜ਼ਨ ਨੰਬਰ ਸੱਤ ਦੇ ਬਾਹਰ ਅਸੀਂ ਉਹ- ਜਦੋਂ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਫਿਰ ਅਸੀਂ ਮਤਲਬ ਇੱਥੇ ਆ ਕੇ ਇਹਨਾਂ ਦੇ ਨਾਲ ਧਰਨਾ ਲਾਇਆ ਵਾ।
ਹੂੰ ਹੂੰ
ਹੁਣ ਇਹ ਅਨਲਿਮਟਿਡ ਧਰਨਾ ਵਾ, ਇਹ ਜਿੰਨੀ ਦੇਰ ਇਹਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਹੂੰ
ਦਿਨ ਰਾਤ ਧਰਨਾ ਚੱਲੂਗਾ, ਰਾਤ ਨੂੰ ਵੀ ਇੱਥੇ ਹੀ ਰਵਾਂਗੇ। ਜਿੰਨੀ ਦੇਰ ਨੂੰ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਾਲ ਖੜ੍ਹੇ ਹਾਂ।
ਤੁਹਾਡੇ ਕੀ ਰਿਲੇਸ਼ਨ ਇਹਨਾਂ ਦੇ ਪਰਿਵਾਰ ਨਾਲ?
ਮੇਰੇ ਜੀ ਇਹਨਾਂ ਦਾ ਪਰਿਵਾਰ ਨਾਲ ਬਸ ਜਿਵੇਂ ਕਹਿ ਲਓ ਵੀ ਅਸੀਂ ਸੋਸ਼ਲ ਵਰਕਰ ਹਾਂ,
ਠੀਕ ਹੈ,
ਠੀਕ ਹੈ।
ਸਮਝੋ ਸਾਡੇ ਭਰਾਵਾਂ ਵਰਗੇ ਰਿਲੇਸ਼ਨ।
ਠੀਕ ਹੈ,
ਅਸੀਂ ਹਰੇਕ ਨਾਲ ਖੜ੍ਹਦੇ ਹਾਂ। ਜਿਹੜਾ ਕੋਈ ਗਰੀਬ ਬੰਦਾ ਵਾ, ਜਿਹੜਾ ਕੋਈ ਗਰੀਬ ਬੰਦਾ ਵਾ, ਅਸੀਂ ਉਹਦੇ ਨਾਲ ਖੜ੍ਹਦੇ ਹਾਂ। ਸਾਡਾ ਦਿਲ ਹੈਗਾ ਕਿ ਅਸੀਂ ਉਹਦੇ ਨਾਲ ਖੜ੍ਹਨਾ ਚਾਹੁੰਦੇ ਹਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਸ਼ੋਕ ਜੋ ਪਤੀ ਹੈ ਅ, ਪ- ਇਸ ਮਹਿਲਾ ਦਾ, ਉਸ ਨੂੰ ਕਿਸ ਤਰ੍ਹਾਂ ਇਸ ਚੀਜ਼ ਦਾ ਪਤਾ ਲੱਗਿਆ ਇਹਦੇ ਰਿਲੇਸ਼ਨ ਬਾਰੇ?
ਸਰ, ਜਦੋਂ ਇਹਨਾਂ ਨੇ ਦੇਖਿਆ ਵੀ ਮੇਰੀ ਘਰ ਵਾਲੀ ਤੇ ਇਹਨਾਂ ਦੇ ਕੋਈ ਰਿਲੇਸ਼ਨ ਇੱਕ ਦੂਜੇ ਨੂੰ ਇੰਡੀਕੇਸ਼ਨ ਗਲਤ ਕਰ ਰਹੇ ਆ, ਉਦੋਂ ਫਿਰ ਇਹਨੇ ਰਸੋਈ ਦੇ ਵਿੱਚ ਆਪਣਾ ਮੋਬਾਈਲ ਵੀਡੀਓ ਤੇ ਲਾ ਕੇ ਰਸੋਈ ਚ ਲੁਕੋਤਾ।
ਹੂੰ ਠੀਕ ਹੈ।
ਉਸ ਤੋਂ ਬਾਅਦ ਉਹਨੇ ਮਾਲਕ ਨੇ, ਜਿਹੜਾ ਪਵਨ ਕੁਮਾਰ ਆ, ਉਹਨੂੰ ਆਪਣੀ ਅਹ, ਜਿਹੜੀ ਅਸ਼ੋਕ ਕੁਮਾਰ ਦੀ ਵਾਈਫ ਆ, ਉਹਨੂੰ ਕਿਹਾ ਵੀ ਤੂੰ ਆਪਣੇ ਘਰ ਵਾਲੇ ਨੂੰ ਆ ਪੈਸੇ ਲੈ ਪੰਜ ਸੌ ਰੁਪਏ, ਇਹਨੂੰ ਕਿਤੇ ਸਮਾਨ ਲੈਣ ਲਈ ਭੇਜ ਦੇ।
ਹੂੰ ਹੂੰ ਠੀਕ ਹੈ।
ਉਹ ਸਮਾਨ ਲੈਣ ਲਈ ਚਲੇ ਗਿਆ।
ਹੂੰ
ਇਹਨਾਂ ਨੇ ਮਗਰੋਂ ਅ, ਰਸੋਈ ਦੀ ਲਾਈਟ ਬੰਦ ਕੀਤੀ।
ਹੂੰ
ਅਸ਼ਲੀਲ ਵੀਡੀਓ ਬਣੀ ਹੋਈ ਆ ਘੱਟੋ ਘੱਟ ਪੱਚੀ ਮਿੰਟ ਦੀ।
ਅੱਛਾ, ਓਕੇ।
ਸਾਡੇ ਕੋਲੇ ਕਲਿੱਪ ਆ ਪੱਚੀ ਮਿੰਟ ਦੀ।
ਇਹ ਪੁਲਿਸ ਨੂੰ ਤੁਸੀਂ ਦਿੱਤੇ ਆ ਸਬੂਤ?
ਸਭ ਕੁਝ ਦੇਤਾ ਜੀ, ਪਰ ਇਸ ਇਨਸਾਨ ਦੇ ਵਿਚਾਰੇ ਦਾ ਕੁਝ ਸਿਸਟਮ ਕੁਝ ਨਹੀਂ ਉਹਨਾਂ ਨੇ ਹੱਲ ਕੀਤਾ।
ਹੂੰ
ਇਸ ਕਰਕੇ ਮਤਲਬ ਦੁਖੀ ਹੋ ਕੇ ਸਾਨੂੰ ਇਹ ਕੰਮ ਕਰਨਾ ਪੈ ਰਿਹਾ।
ਹੂੰ ਠੀਕ ਹੈ। ਅ, ਜੀ ਸਰ, ਅ, ਮੌਕੇ ਤੇ ਪਹੁੰਚੇ ਹੋ ਤੁਸੀਂ, ਇੱਕ ਸ਼ਖਸ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਮੇਰੀ ਪਤਨੀ ਦੇ ਐਨ ਆਰ ਆਈ ਨਾਲ ਨਜਾਇਜ਼ ਸੰਬੰਧ ਨੇ ਜੀ, ਕੋਈ ਵੀਡੀਓ ਵੀ ਕਹਿ ਰਿਹਾ ਕਿ ਮੈਂ ਬਣਾਈ ਹੈ ਜੀ।
ਨਹੀਂ, ਆਪਣੇ ਕੋਈ ਵੀਡੀਓ ਕੋਈ ਆਈ ਨਹੀਂ ਸਾਹਮਣੇ, ਤੁਹਾਡੇ ਸਾਹਮਣੇ ਸਾਰੀ ਗੱਲ ਹੋਈ ਹੈ।
ਹੂੰ
ਆਪਾਂ ਨੂੰ ਪੁੱਛਿਆ ਵੀ ਹੈ, ਉਹ ਤੋਂ ਕਹਿ ਰਹੀ ਵੀ ਉਹ ਤਾਂ ਚਲੇ ਗਏ, ਐਨ ਆਰ ਆਈ ਤੇ ਹੈ ਨਹੀਂ ਸੀ। ਜੋ ਇਹਨੇ ਬੰਦੀ ਵਾਲੀ ਗੱਲ ਕਹੀ ਉਹ ਗਲਤ ਹੈ, ਤੁਹਾਡੇ ਸਾਹਮਣੇ ਹੀ ਹੈ, ਲੜਕੀ ਨੇ ਆਪ ਦਰਵਾਜ਼ਾ ਖੋਲ੍ਹਿਆ।
ਉਹ ਅ, ਜਿਹੜਾ
ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਕੋਈ ਬੰਦੀ ਵਾਲੀ ਹੈ। ਬਾਕੀ ਫਿਰ ਵੀ ਆਪਾਂ ਇਹਨਾਂ ਤੋਂ ਕੰਪਲੇਂਟ ਆਈ ਹੋਈ ਹੈ, ਉਹਦਾ ਤਫਸੀਲ ਥਾਣੇ ਜਾ ਕੇ ਕਰਾਂਗੇ, ਠੀਕ, ਜੋ ਵੀ ਹੋਏਗੀ ਕਾਰਵਾਈ ਦੇਖਾਂਗੇ।
ਠੀਕ ਹੈ।
ਪੂਨਮ।
ਅ, ਜਿਹੜੇ ਅਸ਼ੋਕ ਹੈ ਤੁਹਾਡੇ ਪਤੀ ਹੈ ਜੀ?
ਹਾਂਜੀ।
ਤੇ ਜੋ ਐਨ ਆਰ ਆਈ ਹੈ ਪਵਨ ਕੁਮਾਰ, ਅ, ਤੁਹਾਡੇ ਉੱਪਰ ਇਲਜ਼ਾਮ ਹੈ ਕਿ ਤੁਹਾਡੇ ਉਹਨਾਂ ਦੇ ਨਾਲ ਜੋ ਗਲਤ ਰਿਲੇਸ਼ਨ ਹੈ ਇਹਦੇ 'ਚ।
ਹਾਂਜੀ। ਕੋਈ ਰਿਸ਼ਤਾ ਨਹੀਂ ਹੈਗਾ।
ਹੂੰ
ਦਸ ਸਾਲ ਹੋ ਗਏ ਮੈਨੂੰ ਇੰਨਾ ਘਰੇ ਕੰਮ ਕਰਦੇ।
ਹੂੰ
ਉਹ ਹਮੇਸ਼ਾ ਆਉਂਦੇ, ਮੈਂ ਹਮੇਸ਼ਾ ਕੰਮ ਕਰਦੀ ਹਾਂ, ਰਾਤ ਵੀ ਰਹਿੰਦੀ ਹਾਂ, ਸਾਰਾ ਕੁਝ ਕਰਦੀ ਇਹਨਾਂ ਦੇ। ਉਹ ਮੈਨੂੰ ਆਪਣੇ ਪਰਿਵਾਰ ਤੋਂ ਵੀ ਜ਼ਿਆਦਾ ਵੱਧ ਮੰਨਦੇ ਆ।
ਇਸ ਟਾਈਮ ਕਿੱਥੇ ਨੇ? ਇਸ ਟਾਈਮ ਪਵਨ ਜੀ ਕਿੱਥੇ ਨੇ ਜੋ ਐਨ ਆਰ I?
ਉਹਨਾਂ ਦੀ Flight ਹੋ ਗਈ ਰਾਤ ਦੀ ਗਿਆਰਾਂ ਵਜੇ ਦੀ।
ਤਾਂ ਉਹ ਵਾਪਸ ਚਲੇ ਗਿਆ।
ਹਾਂਜੀ, ਤੁਸੀਂ ਸਾਰੇ ਘਰ 'ਚ ਦੇਖ ਸਕਦੇ ਹੋ, ਕੋਈ ਵੀ ਨਹੀਂ ਹੈਗੇ ਇੱਥੇ।
ਤੇ ਹੁਣ ਅ, ਤੁਸੀਂ ਕੀ ਚਾਹੁੰਦੇ ਹੈਗੇ ਹੋ?
ਮੈਂ ਇਹੀ ਚਾਹੁੰਦੀ ਹਾਂ, ਮੇਰੀ ਇੰਨੀ ਬੇਇੱਜ਼ਤੀ ਕਰਦੀ, ਮੈਂ ਇਹਨਾਂ ਨਾਲ ਹੁਣ ਰਹਿਣਾ ਨਹੀਂ।
ਤੇ ਜੋ ਵੀਡੀਓ ਕਹਿ ਰਹੇ ਨੇ ਕਿ ਮੈਂ ਵੀਡੀਓ ਜਿਹੜੀ ਬਣਾਈ ਹੈ?
ਕੁਛ ਵੀ ਨਹੀਂ ਉਸ ਵੀਡੀਓ 'ਚ, ਤੁਸੀਂ ਥਾਣੇ ਜਾ ਕੇ ਦੇਖ ਸਕਦੇ ਹੋ, ਉਹਦੇ 'ਚ ਕੁਛ ਵੀ ਨਹੀਂ ਹੈ।
ਹੂੰ
ਮੇਰਾ ਬੁਖਾਰ ਚੜਿਆ ਸੀ, ਸਾਰੇ ਬੈਠੇ ਸੀ ਬੈੱਡ ਦੇ ਉੱਤੇ, ਉਹਨਾਂ ਨੇ ਕੁਛ ਨਹੀਂ ਕਿਹਾ। ਉਹਨਾਂ ਨੇ ਕਿਹਾ ਰਜਾਈ ਲੈ ਲੈ ਪੂਨਮ, ਸਾਡਾ ਤਾਂ ਸਾਰਾ ਕੰਮ ਪਿਆ ਵਾ, ਤੂੰ ਬਿਮਾਰ ਹੋ ਗਈ ਤਾਂ ਕੌਣ ਸੰਭੂਗਾ?
ਹੂੰ
ਬਸ ਇਹੀ ਗੱਲ ਸੀ, ਕੋਈ ਵੀ ਵੀਡੀਓ ਨਹੀਂ ਹੈ। ਮੈਨੂੰ ਬਦਨਾਮ ਕਰੀ ਜਾਂਦੇ ਆ।
ਚਲੋ ਤੁਸੀਂ ਰੋਵੋ ਨਾ, ਹੁਣ ਤੁਸੀਂ ਥਾਣੇ ਤੁਹਾਨੂੰ ਬੁਲਾਇਆ ਗਿਆ ਤਾਂ ਤੁਸੀਂ ਜਾਓ, ਜੋ ਵੀ ਬਣਦੀ ਕਾਰਵਾਈ ਹੈ ਪੁਲਿਸ ਵੱਲੋਂ ਉਹ ਜਿਹੜੀ ਕਰ ਦਿੱਤੀ ਜਾਏਗੀ। ਤਾਂ।